ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ ਤੇਰਾਂ ਹਜ਼ਾਰ ਅਤੀ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਰਾਸੀ ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ ਇੱਕ ਹੈਗੇ ਹਾਂ, ਪਰ ਸਾਨੂੰ ਥੋੜ੍ਹਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ ਚਾਰ ਹਜ਼ਾਰ ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਮਜੀਠਾ ਹਲਕੇ ਤੋਂ ਆ ਰਹੀ ਹੈ, ਜਿੱਥੇ ਮਜੀਠਾ ਦੇ ਵਿੱਚ ਕੁਝ ਨੌਜਵਾਨਾਂ ਜਿਹੜੇ ਨੇ ਨਸ਼ਾ ਵੇਚਣ ਆਏ ਤੇ ਪਿੰਡ ਵਾਸੀਆਂ ਦੇ ਨਾਲ ਉਹਨਾਂ ਦਾ ਜ਼ਬਰਦਸਤ ਝਗੜਾ ਦੇਖਣ ਨੂੰ ਮਿਲਿਆ। ਇੱਕ ਦੂਜੇ ਤੇ ਜਿਹੜੇ ਨੇ ਇੱਟਾਂ ਰੋੜੇ ਪੱਥਰ ਬਰਸਾਏ ਗਏ, ਉੱਥੇ ਹੀ ਗੋਲੀਆਂ ਵੀ ਚੱਲੀਆਂ ਨੇ। ਇਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਤਾਂ ਮਜੀਠਾ ਤੋਂ ਇਹ ਮਾਮਲਾ ਸਾਹਮਣੇ ਆਇਆ, ਵੀਡੀਓ ਵੀ ਸਾਹਮਣੇ ਹੈ ਜਿਸ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ, ਜਿੱਥੇ ਕੁਝ ਨੌਜਵਾਨ ਜਿਹੜੇ ਨੇ ਹਲਕਾ ਮਜੀਠਾ ਦੇ ਪਿੰਡ ਜਿਹੜਾ ਹੈ ਦੱਬੂ ਰੱਜੀ ਵਿਖੇ ਪਿੰਡ ਵਾਸੀਆਂ ਅਤੇ ਨਸ਼ਾ ਵੇਚਣ ਵਾਲੇ ਜਿਹੜੇ ਨੌਜਵਾਨ ਪਹੁੰਚੇ ਸੀ, ਉਹਨਾਂ ਵਿਚਕਾਰ ਜ਼ਬਰਦਸਤ ਝੜਪ ਦੇਖਣ ਨੂੰ ਮਿਲੀ। ਪਿੰਡ ਵਾਸੀਆਂ ਨੇ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਦਿਆਂ ਉਹਨਾਂ ਤੇ ਪਥਰਾਵ ਸ਼ੁਰੂ ਕਰ ਦਿੱਤੇ। ਇੱਟਾਂ ਰੋੜੇ ਪੱਥਰ ਜਿਹੜੇ ਨੇ ਨੌਜਵਾਨਾਂ ਤੇ ਚਲਾਏ ਗਏ। ਨਸ਼ਾ ਵੇਚਣ ਵਾਲਿਆਂ ਵੱਲੋਂ ਵੀ ਜਿਹੜੀ ਹੈ ਗੋਲੀਬਾਰੀ ਕੀਤੀ ਗਈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇੱਕ ਰਾਹਗੀਰ ਦੇ ਗੋਲੀ ਵੱਜੀ ਹੈ, ਜਿਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਦੇ ਵਿੱਚ ਇੱਕ ਗੋਲੀ ਜਿਹੜੀ ਹੈ ਰਾਹਗੀਰ ਦੇ ਲੱਗੀ ਹੈ। ਉੱਥੇ ਹੀ ਜ਼ਖਮੀ ਹਾਲਾਤ ਦੇ ਵਿੱਚ ਜਿਹੜਾ ਹੈ, ਜਿਸ ਦਾ ਨਾਮ ਵਿਅਕਤੀ ਦਾ ਨਾਮ ਸਰਵਨ ਸਿੰਘ ਦੱਸਿਆ ਜਾ ਰਿਹਾ, ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿਖੇ ਗੰਭੀਰ ਹਾਲਤ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ, ਜਿਸ ਤੇ ਵਿਅਕਤੀ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਗੁੱਸੇ 'ਚ ਆਏ ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਤੇ ਜਿਹੜੀ ਹੈ ਪੱਥਰਬਾਜ਼ੀ ਕੀਤੀ ਤੇ ਤਿੰਨ ਨਸ਼ਾ ਵੇਚਣ ਵਾਲੇ ਨੌਜਵਾਨ ਜਿਹੜੇ ਨੇ ਉਹ ਕਾਬੂ ਕਰ ਲਏ ਨੇ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਦੀ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਮਜੀਠਾ ਹਲਕੇ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਤਿੰਨ ਨੌਜਵਾਨ ਜਿਹੜੇ ਨੇ ਨਸ਼ਾ ਵੇਚਣ ਜਦੋਂ ਗਏ ਤਾਂ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਜ਼ੋਰਦਾਰ ਵਿਰੋਧ ਦੇਖਣ ਨੂੰ ਮਿਲਿਆ। ਇੱਟਾਂ ਰੋੜੇ ਪੱਥਰ ਜਿਹੜੇ ਨੇ ਉਹਨਾਂ ਦੇ ਵੱਲੋਂ ਚਲਾਏ ਗਏ ਨੇ, ਜਿਸ ਦੇ ਵਿੱਚ ਇੱਕ ਨੌਜਵਾਨ ਵੱਲੋਂ ਜਿਹੜੀ ਹੈ ਫਾਇਰਿੰਗ ਵੀ ਕੀਤੀ ਗਈ। ਜਿਹੜੇ ਨਸ਼ਾ ਵੇਚਣ ਆਏ ਸੀ, ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਰਾਹਗੀਰ ਦੇ ਗੋਲੀ ਲੱਗੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮ ਦਾ ਤੇ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਭਾਜੀ ਸਰਵਣ ਸਿੰਘ ਹੈ।
ਕਿਹੜੀ ਜਗ੍ਹਾ ਤੋਂ?
ਮੇਰਾ ਪਿੰਡ ਦਬੁਰਜੀ, ਸੋਈਆਂ ਲਾਗੇ।
ਕੀ ਗੱਲ ਹੋਈ ਹੈ?
ਦੂਜਾ ਪੱਠੇ ਲੈ ਕੇ ਆਉਣ ਡਿਆ ਤੇ ਕੋਈ ਮੇਰੇ ਪਾਸੇ ਦੇ ਮੁੰਡੇ ਸੀ ਤੇ ਕੁਝ ਉਹ ਪਰਲੇ ਪਾਸੇ ਦੇ ਸੀ ਤੇ ਉਹਨਾਂ ਗੋਲੀ ਮਾਰਤੀ।
ਕਿੰਨੀਆਂ ਗੋਲੀਆਂ ਚੱਲੀਆਂ?
ਇਹ ਇੱਥੋਂ ਬਸ ਕਾ ਕੇ ਲੱਗੀ, ਮਨੱਠਣ ਲੱਗਾ ਤੇ ਇੱਥੇ ਵੱਜ ਗਈ ਲੱਕ 'ਚ।
ਕਿਉਂ, ਵਜ੍ਹਾ ਕੀ ਰਹੀ ਗੋਲੀ ਚਲਾਉਣ ਦੀ ਉਹਨਾਂ ਦੀ?
ਪਤਾ ਨਹੀਂ, ਦੂਜਾ ਮੈਂ ਪੱਠੇ ਲੈ ਕੇ ਆਉਣ ਡਿਆ, ਮੈਂ ਵੇਖਿਆ ਨਹੀਂ ਜੀ ਉਹਨਾਂ ਨੂੰ।
ਸਰ, ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ। ਠੀਕ ਹੈ, ਮੈਂ ਪਿੰਡ ਦਬੁਰਜੀ ਦਾ ਰਹਿਣ ਵਾਲਾ ਵਾਂ। ਸਾਡੇ ਪਿੰਡ ਦੇ ਵਿੱਚ ਜੀ ਦੋ ਗੁੱਟਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਜੀ। ਦੋਵਾਂ ਗੁੱਟਾਂ ਦੀ ਲੜਾਈ ਹੋਈ ਆਪਸ ਵਿੱਚ ਦੁਪਹਿਰੇ ਜੀ। ਦੁਪਹਿਰੇ ਸਾਡਾ ਇੱਕ ਅ, ਸੀਰੀ ਸੀ ਜੀ ਸਾਡਾ ਸਰਵਣ ਸਿੰਘ ਪੁੱਤਰ ਅਮਰੀਕ ਸਿੰਘ, ਜੋ ਕਿ ਪੱਠੇ ਵੱਢ ਕੇ ਮੋਟਰ ਤੋਂ ਘਰ ਨੂੰ ਆ ਰਿਹਾ ਸੀ, ਪਿੰਡ ਨੂੰ ਆ ਰਿਹਾ ਸੀ। ਇਹਨਾਂ ਦੀ ਕੋਈ ਚਾਲੀ ਪੰਜਾਹ ਬੰਦਿਆਂ ਦੀ ਦੋਵਾਂ ਆਪਸ ਵਿੱਚ ਗੁੱਟ ਆਪਸ ਵਿੱਚ ਤਕਰਾਰਬਾਜ਼ੀ ਹੋ ਰਹੀ ਸੀ। ਇਹਨਾਂ ਦੀ ਇਹ ਗੋਲੀ ਚੱਲੀ ਹੈ ਜੀ। ਗੋਲੀ ਜਿਹੜੀ ਹੈ ਸਾਡੇ ਸੀਰੀ ਦੇ ਲੱਗੀ ਆ, ਤਿੰਨ ਗੋਲੀਆਂ ਉਹਦੇ ਲੱਗੀਆਂ ਜੀ। ਇੱਕ ਪਿੱਛੇ ਬੈਕ ਤੇ ਲੱਗੀ ਆ ਜੀ, ਇੱਕ ਵੱਖੀ 'ਚ ਲੱਗੀ ਆ, ਇੱਕ ਲੱਗੀ ਆ ਜੀ ਬਾਂਹ ਦੇ ਉੱਤੇ, ਜੋ ਕਿ ਸੀਰੀਅਸ ਹੈ ਜੀ। ਇਹਦੀ ਅਸੀਂ ਰਿਪੋਰਟ ਜਿਹੜੀ ਆ ਉਹ ਥਾਣੇ ਦੇ ਚੁੱਕੇ ਆ, ਐਸਐਚਓ ਸਾਹਿਬ ਨਾਲ ਗੱਲ ਹੋ ਗਈ ਆ ਜੀ। ਤੇ ਇਹਨੂੰ ਅਸੀਂ ਪਹਿਲਾਂ ਖੜਿਆ ਜੀ ਮਜੀਠੇ ਮਜੀਠੇ ਸਿਵਲ ਹਸਪੀਟਲ ਵਾਲਿਆਂ ਦੀ ਕੰਡੀਸ਼ਨ ਵੇਖਦੇ ਆ, ਸੀਰੀਅਸ ਹੁੰਦਿਆਂ ਨਾ ਗੁਰੂ ਨਾਨਕ ਦੇਵ ਦੇ ਹਸਪੀਟਲ ਰੈਫਰ ਕਰਤਾ ਜੀ। ਹੁਣ ਉਹਦੀ ਜਿਹੜੀ ਆ ਕੰਡੀਸ਼ਨ ਉਹ ਸੀਰੀਅਸ ਬਣੀ ਹੋਈ ਹੈ ਜੀ।
ਕੌਣ
ਵੇਖੋ, ਝਗੜਾ ਤੇ ਇਹਨਾਂ ਦੋਵਾਂ ਆਪਸ ਵਿੱਚ ਗੁੱਟਾਂ ਦਾ ਕੋਈ ਜਿਹੜੀ ਗੱਲ ਸੁਣਨ ਚ ਆਈ ਆ ਨਸ਼ੇ ਦਾ ਸੀ ਕੋਈ ਜੀ, ਨਸ਼ੇ ਤੋਂ ਇਹਨਾਂ ਦੀ ਕੋਈ ਗੱਲ ਹੋਈ ਸੀ। ਉਹ ਦੋਵਾਂ ਧਿਰਾਂ ਦੀ ਆਪਸ ਵਿੱਚ ਆ, ਪਰ ਉਹਦੇ ਵਿੱਚ ਪਿੰਡ ਦੇ ਗਰੀਬ ਬੰਦੇ ਪੀਸੇ ਜਾ ਰਹੇ ਜੀ। ਬਹੁਤ ਤੰਗ ਆ ਜੀ ਦੁਨੀਆ ਇਸ ਚੀਜ਼ਾਂ ਤੋਂ।
ਕੌਣ ਇਹ ਵਿਅਕਤੀ?
ਦੋਵਾਂ ਧਿਰਾਂ ਦੇ ਆਪਸ ਵਿੱਚ ਉਹਨਾਂ ਦਾ ਪਤਾ ਨਹੀਂ ਜੀ ਕਿਹੜੇ ਆ ਜੀ, ਕੋਈ ਬਾਹਰੋਂ ਆਏ ਸੀ ਬੰਦੇ।
ਕਿੰਨੀਆਂ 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 ਗੋਲੀਆਂ ਚੱਲੀਆਂ ਉੱਥੇ?
ਗੋਲੀਆਂ ਜਿਹੜੀਆਂ ਸਾਡੇ ਬੰਦੇ ਤੇ ਲੱਗੀਆਂ ਉਹਦੇ ਤੇ ਤਿੰਨ ਲੱਗੀਆਂ ਜੀ। ਬਾਕੀ ਸੁਣਨ ਮੁਤਾਬਕ ਹੈ ਕਿ ਪੰਜ ਛੇ ਰੌਂਡ ਫਾਇਰ ਹੋਏ ਆ ਜੀ।
ਹੁਣ।
ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਕਹਿਣ ਡਈ ਆ ਕਿ ਯੁੱਧ ਨਸ਼ਿਆਂ ਵਿਰੁੱਧ, ਇਹ ਜਿਹੜਾ ਜੀ ਬੰਦ ਹੋਣਾ ਚਾਹੀਦਾ ਵਾ। ਠੀਕ ਹੈ, ਜਿਹੜੀ ਆਮ ਦੁਨੀਆ ਨੂੰ ਅ, ਇੰਨੀ ਪਰੇਸ਼ਾਨੀ ਆ ਰਹੀ ਨਹੀਂ ਆਉਣੀ ਚਾਹੀਦੀ ਜੀ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਵੀ ਬੰਦਿਆਂ ਨੇ ਗੋਲੀ ਚਲਾਈ ਆ, ਸਾਡੇ ਬੰਦੇ ਤੇ ਗਰੀਬ ਬੰਦਾ ਜੀ, ਉਹ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।